ਹਾਂਜੀ ਪਿਆਰੇ ਵਿਦਿਆਰਥੀਓ, ਫਿਰ ਤੋਂ ਤੁਹਾਡਾ ਸਵਾਗਤ ਹੈ Education Simplified by O C D C channel ਦੇ ਉੱਪਰ। ਸੋ ਹਮੇਸ਼ਾ ਸਹੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਅਤੇ ਸਟੱਡੀ ਮਟੀਰੀਅਲ ਦੇ ਲਈ ਚੈਨਲ ਨਾਲ ਜੁੜਨਾ ਬਿਲਕੁਲ ਵੀ ਨਾ ਭੁੱਲੋ। ਸਬਸਕ੍ਰਾਈਬ ਦਾ ਬਟਨ ਜ਼ਰੂਰ ਦਬਾ ਲਵੋ। ਇਹ ਅਪਡੇਟ ਹੈ ਬਾਬਾ ਫ਼ਰੀਦ ਯੂਨੀਵਰਸਿਟੀ ਔਫ ਹੈਲਥ ਸਾਇੰਸ ਫਰੀਦਕੋਟ ਵੱਲੋਂ। ਤਾਂ ਇਹ ਅਪਡੇਟ ਜਿਹੜੀ ਹੈਗੀ ਆ, ਇਹ ਉਹਨਾਂ ਕੈਂਡੀਡੇਟਸ ਲਈ ਹੈ ਜਿਨ੍ਹਾਂ ਨੇ ਬਹੁਤ ਸਾਲ ਪਹਿਲਾਂ ਕੁਝ ਪੋਸਟਾਂ ਦੇ ਲਈ ਅਪਲਾਈ ਕੀਤਾ ਸੀ ਬਾਬਾ ਫਰੀਦ ਯੂਨੀਵਰਸਿਟੀ ਦੇ ਤਹਿਤ, ਬਟ ਉਹਨਾਂ ਦੀ ਪ੍ਰੀਖਿਆ ਜਿਹੜੀ ਹੈਗੀ ਉਹ ਹੁਣ ਤੱਕ ਨਹੀਂ ਲਈ ਗਈ। ਸੋ ਉਹਨਾਂ ਦੇ ਲਈ ਇੱਕ ਅਪਡੇਟ ਜਾਰੀ ਕੀਤੀ ਗਈ ਹੈ ਫੀਸ ਵਾਪਸੀ ਨੂੰ ਲੈ ਕੇ। ਤਾਂ ਉਹ ਪੋਸਟਾਂ ਕਿਹੜੀਆਂ ਕਿਹੜੀਆਂ ਨੇ? ਉਹਦੇ 'ਚ ਹੈ ਜੀ ਲਾ ਆਫੀਸਰ ਦੀ ਪੋਸਟ, ਜਿਹਦੀ ਐਡਵਰਟਾਈਜ਼ਮੈਂਟ ਨੰਬਰ ਹੈ ਅੱਠ ਬਟਾ ਦੋ ਹਜ਼ਾਰ ਸੋਲਾਂ, ਫਿਰ ਹੈ ਇੱਕ ਬਟਾ ਦੋ ਹਜ਼ਾਰ ਅਠਾਰਾਂ, ਪੰਜ ਬਟਾ ਦੋ ਹਜ਼ਾਰ ਅਠਾਰਾਂ ਅਤੇ ਤਿੰਨ ਬਟਾ ਦੋ ਹਜ਼ਾਰ ਉੱਨੀ। ਉਸ ਤੋਂ ਬਾਅਦ ਐਗਜ਼ੀਕਿਊਟਿਵ ਇੰਜੀਨੀਅਰ, ਇਹਦਾ ਐਡਵਰਟਾਈਜ਼ਮੈਂਟ ਨੰਬਰ ਹੈ ਇੱਕ ਬਟਾ ਅਠਾਰਾਂ, ਪੰਜ ਬਟਾ ਅਠਾਰਾਂ ਅਤੇ ਤਿੰਨ ਬਟਾ ਉੱਨੀ। ਫਿਰ ਹੈ ਜੀ ਰਜਿਸਟਰਾਰ ਅੱਠ ਬਟਾ ਉੱਨੀ ਅਤੇ ਦੋ ਬਟਾ ਵੀਹ। ਫਿਰ ਹੈ ਮੈਡੀਕਲ ਰਿਕਾਰਡ ਆਫੀਸਰ ਇੱਕ ਦੋ ਹਜ਼ਾਰ ਅਠਾਰਾਂ, ਪੰਜ ਦੋ ਹਜ਼ਾਰ ਅਠਾਰਾਂ ਅਤੇ ਦੋ ਦੋ ਹਜ਼ਾਰ ਉੱਨੀ। ਠੀਕ ਹੈ ਜੀ। ਤਾਂ ਇਹਨਾਂ ਐਡਵਰਟਾਈਜ਼ਮੈਂਟ ਦੇ ਤਹਿਤ ਜੇ ਕਿਸੇ ਵੀ ਵਿਦਿਆਰਥੀ ਨੇ ਅਪਲਾਈ ਕੀਤਾ ਸੀ, ਤਾਂ ਉਹਨਾਂ ਦੀ ਜਿਹੜੀ ਫੀਸ ਰਿਫੰਡ ਹੋਣੀ ਹੈ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ। ਠੀਕ ਹੈ। ਤਾਂ ਉਹਦੇ ਲਈ ਤੁਸੀਂ ਬੈਂਕ ਡਿਟੇਲ ਆਪਣੀ ਭੇਜਣੀ ਹੈ, ਉਹ ਮੰਗੀ ਗਈ ਹੈ ਜੀ। ਤਾਂ ਈਮੇਲ ਹੈ recruitment Baba Farid University of Health Science at gmail dot com। ਸੋ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਸੋਲਾਂ ਅਗਸਤ ਤੋਂ ਪਹਿਲਾਂ ਸਾਰੇ ਵਿਦਿਆਰਥੀ ਜਿਨ੍ਹਾਂ ਨੇ ਵੀ ਅਪਲਾਈ ਕੀਤਾ ਸੀ, ਉਹ ਆਪਦੀ ਫੀਸ ਵਾਪਸ ਪ੍ਰਾਪਤ ਕਰ ਸਕਣ, ਨਹੀਂ ਇਹ ਉਹਨਾਂ ਦੀ ਫੀਸ ਜਿਹੜੀ ਹੈਗੀ ਆ ਉਹ ਯੂਨੀਵਰਸਿਟੀ ਹੀ ਰੱਖ ਲਵੇਗੀ। ਸੋ ਉਮੀਦ ਕਰਦਾ ਜਾਣਕਾਰੀ ਤੁਹਾਨੂੰ ਚੰਗੀ ਲੱਗੇਗੀ। ਹਰ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਜੋ ਐਜੂਕੇਸ਼ਨ ਨਾਲ ਸੰਬੰਧਿਤ ਹੋਵੇ, ਉਹਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ। Thank you, thanks for watching.